ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਦਸਵੀਂ ਜਮਾਤ ਦਾ ਜੋ PAS ਪੰਜਾਬੀ ਟੈਸਟ ਹੋਇਆ ਸੀ, ਠੀਕ ਹੈ, ਉਹ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਹੱਲ ਕਰਾਂਗੇ। ਠੀਕ ਹੈ, ਮੈਨੂੰ ਉਮੀਦ ਹੈ ਵੀ ਤੁਹਾਡੇ ਜਿਹੜੇ ਸਾਰੇ ਕੁਐਸਚਨ ਹੈਗੇ ਉਹ ਸਹੀ ਹੋਣਗੇ, ਕਿਉਂਕਿ ਤੁਸੀਂ ਬਹੁਤ ਤਿਆਰੀ ਕੀਤੀ ਹੈਗੀ। ਸੋ ਆਓ ਆਪਾਂ ਸਟਾਰਟ ਕਰੀਏ। ਸਭ ਤੋਂ ਪਹਿਲਾਂ ਭਾਗ ਊੜਾ, ਨੋਟ: ਅਣਡਿੱਠੇ ਪੈਰਿਆਂ ਨੂੰ ਧਿਆਨ ਨਾਲ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਠੀਕ ਹੈ, ਜੋ ਪੈਰੇ ਦਿੱਤੇ ਗਏ ਹੈਗੇ, ਪਹਿਲਾਂ ਅਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹਨਾ ਹੈ, ਫਿਰ ਇਸ ਤੋਂ ਬਾਅਦ ਇਹਨਾਂ ਦੇ ਅਸੀਂ ਇਹਨਾਂ ਦੇ ਵਿੱਚੋਂ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦੇਣੇ ਹੈਗੇ। ਠੀਕ ਹੈ ਜੀ, ਸੋ ਪੜ੍ਹੀਏ ਆਪਾਂ। ਫਸਟ ਨੰਬਰ ਇੱਕ, ਅਣਡਿੱਠਾ ਪੈਰਾ ਪੜ੍ਹ ਕੇ ਪ੍ਰਸ਼ਨ ਇੱਕ ਤੋਂ ਪੰਜ ਦੇ ਸਹੀ ਉੱਤਰ ਦੀ ਚੋਣ ਕਰੋ। ਮਤਲਬ ਜੋ ਅਸੀਂ ਪਹਿਲਾ ਪੈਰਾ ਪੜ੍ਹਾਂਗੇ, ਉਹਦੇ ਵਿੱਚ ਅਸੀਂ ਇੱਕ ਤੋਂ ਪੰਜ ਤੱਕ ਦੇ ਜਿਹੜੇ ਪ੍ਰਸ਼ਨ ਸੀ ਉਹਨਾਂ ਦੇ ਤੁਸੀਂ ਉੱਤਰ ਦੇਣੇ ਸੀ। ਆਓ ਪੜ੍ਹੀਏ। ਇੱਕ ਬਚਨ, ਬਹੁ ਬਚਨ, ਨਾਮ ਤੇ ਪੜਨਾਮ ਜਿਹੜੇ ਵੱਡੀਆਂ ਕਲਾਸਾਂ ਵਿੱਚ ਰੱਟਦਿਆਂ ਬੱਚੇ ਫੇਲ ਹੋ ਜਾਂਦੇ ਹਨ, ਕਿਵੇਂ ਪਹਿਲੇ ਦੋ ਤਿੰਨ ਸਾਲ ਦੀ ਉਮਰ ਵਿੱਚ ਆਪਣੇ ਆਪ ਹੀ ਬਿਨਾਂ ਸਿਖਾਏ ਬੱਚਿਆਂ ਦੀ ਸਮਝ ਵਿੱਚ ਆ ਜਾਂਦੇ ਹਨ। ਇਸ ਬਾਰੇ ਗੌਰ ਕਰੀਏ ਤਾਂ ਕੁਝ ਹੋਰ ਨੁਕਤੇ ਵੀ ਵੱਡਿਆਂ ਦੀ ਸਮਝ ਵਿੱਚ ਆਉਣ ਲੱਗ ਪੈਣਗੇ। ਇੱਕ ਗੱਲ ਤਾਂ ਸਾਫ਼ ਜ਼ਾਹਿਰ ਹੈ ਕਿ ਬੱਚੇ ਦੀ ਮੁੱਢਲੀ ਸਿੱਖਿਆ ਬੱਚੇ ਨੂੰ ਬਿਨਾਂ ਪੜ੍ਹਾਏ ਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਕੁੜੀ ਨਾਲ ਜਾਂਦੀ ਅੱਖਰ ਹੀ ਲੱਗੇਗਾ ਅਤੇ ਮੁੰਡੇ ਨਾਲ ਜਾਂਦਾ। ਇਹ ਵੀ ਉਹ ਜਲਦ ਸਮਝ ਲੈਂਦਾ ਹੈ ਕਿ ਪੰਛੀ ਉੱਡੇਗਾ ਅਤੇ ਬਹੁਤ ਪੰਛੀ ਉੱਡਣਗੇ। ਜਦੋਂ ਬੱਚੇ ਨੂੰ ਸਕੂਲ ਵਿੱਚ ਪੜ੍ਹਨੇ ਪਾਇਆ ਜਾਂਦਾ ਹੈ ਤਾਂ ਜੇ ਅਧਿਆਪਕ ਵੀ ਉਸੇ ਮਾਂ ਬੋਲੀ ਵਿੱਚ ਪੜ੍ਹਾ ਰਿਹਾ ਹੋਵੇ ਤਾਂ ਉਹ ਬੋਲੀ ਪਰਪੱਕ ਹੋ ਜਾਂਦੀ ਹੈ ਅਤੇ ਬੱਚੇ ਨੂੰ ਉਸ ਬੋਲੀ ਵਿੱਚ ਮੁਹਾਰਤ ਹਾਸਲ ਕਰਨ ਵਿੱਚ ਬਹੁਤਾ ਸਮਾਂ ਨਹੀਂ ਲੱਗਦਾ। ਉਸ ਤੋਂ ਅਗਲੀ ਪੜ੍ਹਾਈ ਆਪਣੇ ਆਪ ਹੀ ਸੌਖੀ ਹੋ ਜਾਣੀ ਹੋਈ, ਕਿਉਂਕਿ ਹਰ ਨਵੇਂ ਸ਼ਬਦ ਅਤੇ ਨਵੀਂ ਬੋਲੀ ਨੂੰ ਸਮਝਣ ਲਈ ਉਸ ਕੋਲ ਇੱਕ ਆਧਾਰ ਹੁੰਦਾ ਹੈ ਅਤੇ ਉਸ ਸ਼ਬਦ ਦਾ ਆਪਣੀ ਮਾਂ ਬੋਲੀ ਵਿੱਚ ਤਰਜਮਾ ਕਰਕੇ ਬੱਚਾ ਜਲਦੀ ਨਵੀਂ ਚੀਜ਼ ਸਿੱਖ ਲੈਂਦਾ ਹੈ। ਇਸ ਤਰ੍ਹਾਂ ਉਸ ਦੇ ਦਿਮਾਗ ਦੀ ਸਾਫ਼ ਸਲੇਟ ਉੱਤੇ ਉੱਕਰੇ ਮਾਂ ਬੋਲੀ ਦੇ ਅੱਖਰ ਉਸ ਨੂੰ ਔਖੀ ਤੋਂ ਔਖੀ ਚੀਜ਼ ਵੀ ਸੌਖੇ ਤਰੀਕੇ ਨਾਲ ਸਮਝਣ ਵਿੱਚ ਮਦਦ ਕਰਦੇ ਹਨ। ਤਾਂ ਅਸੀਂ ਹੁਣ ਪਹਿਲਾ ਪੈਰਾ ਪੜ੍ਹ ਲਿਆ। ਇਹਦੇ ਵਿੱਚ ਅਸੀਂ ਪੰਜ ਪ੍ਰਸ਼ਨ ਲੱਭਣੇ ਹੈਗੇ। ਕਿਹੜੇ ਬੱਚੇ ਵਿਆਕਰਨ ਦੀ ਪੜ੍ਹਾਈ ਵਿੱਚ ਸਫਲ ਹੁੰਦੇ ਹਨ? ਹਾਂਜੀ, ਵੈਰੀ ਗੁੱਡ, ਆੜਾ ਆਪਸ਼ਨ ਸਹੀ ਹੈ, ਰੱਟਦਿਆਂ ਸਿੱਖਣ ਵਾਲੀ। ਪ੍ਰਸ਼ਨ ਨੰਬਰ ਦੋ, ਬੱਚੇ ਲਿੰਗ ਅਤੇ ਬਚਨ ਦੇ ਭੇਦ ਵਾਲੇ ਸ਼ਬਦਾਂ ਬਾਰੇ ਕਦੋਂ ਸਿੱਖਦੇ ਹਨ? ਜੀ, ਕਦੋਂ ਸਿੱਖਦੇ ਹੈਗੇ? ਮੁੱਢਲੀ ਸਿੱਖਿਆ ਦੇ ਵਿੱਚ। ਪ੍ਰਸ਼ਨ ਨੰਬਰ ਤਿੰਨ, ਨਵੀਂ ਬੋਲੀ ਨੂੰ ਸਮਝਣ ਦਾ ਆਧਾਰ ਕੀ ਹੁੰਦਾ ਹੈ? ਹਾਂਜੀ, ਮਾਂ ਬੋਲੀ ਦੇ ਵਿੱਚ ਮੁਹਾਰਤ। ਜੇਕਰ ਮਾਂ ਬੋਲੀ ਬੱਚਾ ਚੰਗੀ ਤਰ੍ਹਾਂ ਜਾਣਦਾ ਗਾ ਤਾਂ ਉਹ ਨਵੀਂ ਬੋਲੀ ਸਿੱਖ ਸਕਦਾ ਗਾ। ਹਾਂਜੀ, ਪ੍ਰਸ਼ਨ ਨੰਬਰ ਚਾਰ, ਨਿਪੁੰਨ ਦਾ ਸਮਾਰ ਸਮਾਨਾਰਥਕ ਸ਼ਬਦ ਕੀ ਹੈ? ਮੁਹਾਰਤ। ਕਿਸੇ ਕੰਮ ਦੇ ਵਿੱਚ ਨਿਪੁੰਨ ਹੋਣਾ, ਉਹਨੂੰ ਮੁਹਾਰਤ ਹਾਸਲ ਹੋਣੀ। ਪ੍ਰਸ਼ਨ ਨੰਬਰ ਪੰਜ, ਤਰਜਮਾ ਦਾ ਸਹੀ ਅਰਥ ਕੀ ਹੈ?
ਹਾਂਜੀ, ਇਹਦਾ ਮਤਲਬ ਹੈ ਇੱਕ ਭਾਸ਼ਾ ਵਿੱਚ ਲਿਖੇ ਦਾ ਦੂਜੀ ਭਾਸ਼ਾ ਵਿੱਚ ਅਨੁਵਾਦ। ਠੀਕ ਹੈ, ਇਸ ਤੋਂ ਬਾਅਦ ਆਪਾਂ ਜਿਹੜਾ ਦੂਸਰਾ ਪੈਰਾ ਹੈਗਾ ਤੁਹਾਡਾ ਉਹ ਪੜ੍ਹਦੇ ਆਂਗੇ। ਅਣਡਿੱਠਾ ਪੈਰਾ ਪੜ੍ਹ ਕੇ ਪ੍ਰਸ਼ਨ ਛੇ ਤੋਂ ਦਸ ਦੇ ਸਹੀ ਉੱਤਰ ਦੀ ਚੋਣ ਕਰੋ। ਸੱਭਿਆਚਾਰ ਲਈ ਭਾਸ਼ਾ ਵਾਹਨ ਹੁੰਦੀ ਹੈ ਅਤੇ ਕਲਾਵਾਂ ਉਸ ਦਾ ਚਿਹਰਾ। ਜੇ ਭਾਸ਼ਾ ਬਦਲ ਜਾਵੇ ਤਾਂ ਸੱਭਿਆਚਾਰ ਵੀ ਬਦਲ ਜਾਂਦਾ ਹੈ। ਅੰਗਰੇਜ਼ਾਂ ਦੀ ਆਧੁਨਿਕ ਸਿੱਖਿਆ ਨਾਲ ਅੰਗਰੇਜ਼ੀ ਭਾਸ਼ਾ ਆਈ। ਅੰਗਰੇਜ਼ ਤਾਂ ਇੱਥੋਂ ਚਲੇ ਗਏ, ਪਰ ਸਾਡੇ ਨਾਲ ਅੰਗਰੇਜ਼ੀ ਭਾਸ਼ਾ ਇੱਥੇ ਹੀ ਛੱਡ ਗਏ। ਸਾਡੇ ਨਾਲ ਉਹ ਹੋਈ ਕਿ ਭੈਣ ਮ ਡੈਣ ਮਰ ਗਈ ਪਰ ਦੰਦ ਆਲੇ ਵਿੱਚ ਧਰ ਗਈ। ਅੰਗਰੇਜ਼ੀ ਭਾਸ਼ਾ ਸੱਭਿਆਚਾਰਕ ਕਲਾਵਾਂ ਦੀ ਅੰਤਰਰਾਸ਼ਟਰੀ ਮੰਡੀ ਹੈ। ਉਹ ਆਪਣੀ ਇਸ਼ਤਿਹਾਰਬਾਜ਼ੀ ਅਤੇ ਤਕਨੀਕ ਰਾਹੀਂ ਸਾਰੀ ਦੁਨੀਆ ਦੇ ਸੱਭਿਆਚਾਰਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਜਦੋਂ ਬੱਚਾ ਮਾਂ ਬੋਲੀ ਦੀ ਥਾਵੇਂ ਅੰਗਰੇਜ਼ੀ ਭਾਸ਼ਾ ਸਿੱਖੇਗਾ ਤਾਂ ਅੰਗਰੇਜ਼ੀ ਸੱਭਿਆਚਾਰ ਆਪਣੇ ਆਪ ਸਾਡੇ ਉੱਤੇ ਅਸਰ ਪਾਵੇਗਾ। ਬੱਚੇ ਨੂੰ ਅੰਗਰੇਜ਼ੀ ਕਾਰਟੂਨ, ਅੰਗਰੇਜ਼ੀ ਫਿਲਮਾਂ, ਅੰਗਰੇਜ਼ੀ ਗੀਤ, ਅੰਗਰੇਜ਼ੀ ਸਾਹਿਤ ਹੀ ਚੰਗਾ ਲੱਗੇਗਾ। ਉਹ ਆਪਣੀਆਂ ਦਾਦੀਆਂ ਨਾਨੀਆਂ ਦੀਆਂ ਬਾਤਾਂ, ਅਖਾਣਾਂ, ਮੁਹਾਵਰਿਆਂ ਨੂੰ ਸਮਝਣ ਤੋਂ ਅਸਮਰੱਥ ਰਹਿ ਜਾਵੇਗਾ। ਦੁੱਖ ਦੀ ਗੱਲ ਇਹ ਹੈ ਕਿ ਉਹ ਵਿਰਸੇ ਵਿੱਚ ਛੁਪੇ ਸਾਡੇ ਸੱਭਿਆਚਾਰ ਤੋਂ ਵੀ ਟੁੱਟ ਜਾਵੇਗਾ। ਹੁਣ ਅਸੀਂ ਇਹ ਪੈਰਾ ਪੜ੍ਹਿਆ ਗਾ, ਇਹਦੇ ਵਿੱਚ ਅਸੀਂ ਪ੍ਰਸ਼ਨ ਛੇ ਤੋਂ ਜਿਹੜੇ ਦਸ ਤੱਕ ਉਹਨਾਂ ਦੇ ਉੱਤਰ ਦੇਣੇ ਹੈਗੇ। ਤਾਂ ਪ੍ਰਸ਼ਨ ਨੰਬਰ ਛੇ ਹੈ, ਸੱਭਿਆਚਾਰ ਦਾ ਚਿਹਰਾ ਕੀ ਹੁੰਦਾ ਹੈ? ਹਾਂਜੀ, ਸੱਭਿਆਚਾਰ ਦਾ ਚਿਹਰਾ ਕੀ ਹੁੰਦਾ ਗਾ? ਕਲਾਵਾਂ, ਜਿਹੜੀਆਂ ਲੋਕ ਕਲਾਵਾਂ ਹੁੰਦੀਆਂ ਨੇ। ਪ੍ਰਸ਼ਨ ਨੰਬਰ ਸੱਤ, ਅੰਗਰੇਜ਼ੀ ਸੱਭਿਆਚਾਰ ਦੇ ਅਸਰ ਵਾਲੇ ਬੱਚੇ ਕੀ ਕਰਦੇ ਹਨ? ਅੰਗਰੇਜ਼ੀ ਫਿਲਮਾਂ ਵੇਖਦੇ ਹਨ, ਅੰਗਰੇਜ਼ੀ ਗੀਤ ਸੁਣਦੇ ਹਨ, ਅੰਗਰੇਜ਼ੀ ਸਾਹਿਤ ਪੜ੍ਹਦੇ ਹਨ, ਉਪਰੋਕਤ ਸਾਰੇ। ਹਾਂਜੀ, ਤਾਂ ਇਹਦੇ ਲਈ ਕਿਹੜਾ ਉੱਤਰ ਸਹੀ ਹੈਗਾ? ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਅੱਠ, ਬੱਚੇ ਦਾਦੀਆਂ ਤੇ ਨਾਨੀਆਂ ਦੀਆਂ ਬਾਤਾਂ ਤੇ ਅਖਾਣ ਸਮਝਣ ਤੋਂ ਸਮਰੱਥ ਕਿਉਂ ਰਹਿ ਜਾਂਦੇ ਹਨ? ਅੰਗਰੇਜ਼ੀ ਭਾਸ਼ਾ ਦੇ ਪ੍ਰਭਾਵ ਕਾਰਨ, ਪੰਜਾਬੀ ਸੱਭਿਆਚਾਰ ਤੋਂ ਦੂਰ ਰਹਿਣ ਕਾਰਨ, ਉਪਰੋਕਤ ਦੋਵੇਂ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦੇ ਲਈ ਈੜੀ ਆਪਸ਼ਨ ਬਿਲਕੁਲ ਸਹੀ ਹੈ ਬੇਟਾ। ਅੰਗਰੇਜ਼ੀ ਸੱਭਿਆਚਾਰ ਦੇ ਪ੍ਰਭਾਵ ਕਾਰਨ ਅਤੇ ਪੰਜਾਬੀ ਸੱਭਿਆਚਾਰ ਤੋਂ ਦੂਰ ਰਹਿਣ ਕਾਰਨ, ਉਪਰੋਕਤ ਦੋਵੇਂ। ਹਾਂਜੀ, ਪ੍ਰਸ਼ਨ ਨੰਬਰ ਨੌ, ਸੱਭਿਆਚਾਰਕ ਕਲਾਵਾਂ ਦੀ ਅੰਤਰਰਾਸ਼ਟਰੀ ਮੰਡੀ ਕੀ ਹੈ? ਹਾਂਜੀ, ਕੀ ਹੈ? ਅੰਗਰੇਜ਼ੀ ਭਾਸ਼ਾ। Very good. ਹਾਂਜੀ, ਪ੍ਰਸ਼ਨ ਨੰਬਰ ਦਸ, ਡੈਣ ਮਰ ਗਈ ਪਰ ਦੰਦ ਆਲੇ ਵਿੱਚ ਧਰ ਗਈ, ਇਹ ਕੀ ਹੈ? ਹਾਂਜੀ ਬੇਟਾ, ਇਹ ਕੀ ਹੈ? ਇਹ ਅਖਾਣ ਹੈ। ਹਾਂਜੀ, ਭਾਗ ਆੜਾ, ਨੋਟ, ਪ੍ਰਸ਼ਨ ਗਿਆਰਾਂ ਤੋਂ ਵੀਹ ਨੂੰ ਧਿਆਨ ਨਾਲ ਪੜ੍ਹ ਕੇ ਸਹੀ ਉੱਤਰ ਦੀ ਚੋਣ ਕਰੋ। ਠੀਕ ਹੈ, ਹੁਣ ਅਸੀਂ ਗਿਆਰਾਂ ਤੋਂ ਜੋ ਵੀਹ ਦੇ ਹੈਗੇ ਉਹ ਧਿਆਨ ਨਾਲ ਪੜ੍ਹਨੇ ਆ ਤੇ ਉਹਨਾਂ ਦੇ ਉੱਤਰ ਦੇਣੇ ਹੈਗੇ। ਪ੍ਰਸ਼ਨ ਨੰਬਰ ਗਿਆਰਾਂ, ਇਹ ਸਰੀਰਾ ਮੇਰਿਆ ਸ਼ਬਦ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ?
ਹਾਂਜੀ, ਕਿਸ ਗੁਰਮਤਿ ਕਾਵਿ ਨਾਲ ਸੰਬੰਧਿਤ ਹੈ, ਸੂਫੀ ਕਾਵਿ ਨਾਲ ਸੰਬੰਧਿਤ ਹੈ, ਕਿੱਸਾ ਕਾਵਿ ਨਾਲ ਸੰਬੰਧਿਤ ਹੈ ਜਾਂ ਫਿਰ ਵੀਰ ਕਾਵਿ ਨਾਲ ਸੰਬੰਧਿਤ ਹੈ? ਹਾਂਜੀ ਬੇਟਾ, ਇਹਦੇ ਲਈ ਊੜਾ ਆਪਸ਼ਨ ਬਿਲਕੁਲ ਸਹੀ ਹੈ ਸਾਡੀ, ਗੁਰਮਤਿ ਕਾਵਿ। ਪ੍ਰਸ਼ਨ ਨੰਬਰ ਬਾਰਾਂ, ਪ੍ਰਾਰਥਨਾ ਨਿਬੰਧ ਦਾ ਲੇਖਕ ਕੌਣ ਹੈ? ਹਾਂਜੀ, ਪ੍ਰਿੰਸੀਪਲ ਤੇਜਾ ਸਿੰਘ, ਗੁਰਬਖਸ਼ ਸਿੰਘ, ਡਾਕਟਰ ਬਲਵੀਰ ਸਿੰਘ, ਸਰਦਾਰ ਕਪੂਰ ਸਿੰਘ। ਹਾਂਜੀ, ਇਸ ਨਿਬੰਧ ਦਾ ਲੇਖਕ ਹਨ ਡਾਕਟਰ ਬਲਵੀਰ ਸਿੰਘ। ਪ੍ਰਸ਼ਨ ਨੰਬਰ ਤੇਰਾਂ, ਕਾਕਾ ਕਿਸ ਕਹਾਣੀ ਦਾ ਪਾਤਰ ਹੈ? ਮੜੀਆਂ ਤੋਂ ਦੂਰ, ਕੁਲਫੀ, ਅੰਗ ਸੰਗ, ਬੰਮ ਬਹਾਦਰ। ਹਾਂਜੀ, ਤਾਂ ਕਾਕਾ ਕਿਸ ਕਹਾਣੀ ਦਾ ਪਾਤਰ ਹੈ ਵੀ? ਕੁਲਫੀ ਕਹਾਣੀ ਦਾ। ਪ੍ਰਸ਼ਨ ਨੰਬਰ ਚੌਦਾਂ, ਜੀ ਚੋਰ ਨਾਲੋਂ ਚੋਰ ਦੀ ਮਾਂ ਚਤੁਰ ਹੁੰਦੀ ਹੈ, ਇਹ ਸ਼ਬਦ ਕਿਸ ਇਕਾਂਗੀ ਦੇ ਹਨ? ਬੰਬ ਕੇਸ, ਨਾਇਕ, ਸਮੁੰਦਰੋਂ ਪਾਰ, ਜਫਰਨਾਮਾ। ਹਾਂਜੀ, ਕਿਹੜੀ ਇਕਾਂਗੀ ਦੇ ਨੇ? ਬੰਬ ਕੇਸ, ਸ਼ਾਬਾਸ਼। ਪ੍ਰਸ਼ਨ ਨੰਬਰ ਪੰਦਰਾਂ, ਬੰਤੇ ਨੂੰ ਕਿਸ ਦਾ ਚੁੱਪ ਰਹਿਣਾ ਚੰਗਾ ਨਹੀਂ ਲੱਗਦਾ? ਲਾਜੋ ਦਾ, ਦਿਆਲੇ ਦਾ, ਫੁੰਮਣ ਦਾ, ਤਾਰੇ ਦਾ, ਤਾਰੋ ਦਾ। ਹਾਂਜੀ, ਇਹਦੇ ਲਈ ਸੱਸਾ ਆਪਸ਼ਨ ਸਹੀ ਹੈ, ਤਾਰੋ ਦਾ। ਬੰਤੇ ਨੂੰ ਕਿਸ ਦਾ ਚੁੱਪ ਰਹਿਣਾ ਚੰਗਾ ਨਹੀਂ ਲੱਗਦਾ? ਤਾਰੋ ਦਾ। ਪ੍ਰਸ਼ਨ ਨੰਬਰ ਸੋਲਾਂ, ਸ਼ੇਖ ਫਰੀਦ ਜੀ ਕਿਹੜੇ ਪੰਛੀਆਂ ਤੋਂ ਕੁਰਬਾਨ ਜਾਂਦੇ ਹਨ? ਹਾਂਜੀ, ਜੋ ਜੰਗਲ ਵਿੱਚ ਵਸਦੇ ਹਨ, ਜੋ ਕੰਕਰ ਖਾ ਕੇ ਧਰਤੀ ਉੱਤੇ ਰਹਿੰਦੇ ਹਨ, ਜੋ ਰੱਬ ਦਾ ਆਸਰਾ ਨਹੀਂ ਛੱਡਦੇ, ਜਾਂ ਉਪਰੋਕਤ ਸਾਰੇ। ਹਾਂਜੀ, ਤਾਂ ਇਹਦੇ ਲਈ ਬੇਟਾ ਸੱਸਾ ਆਪਸ਼ਨ ਸਹੀ ਆ, ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਸਤਾਰਾਂ, ਅੱਖ ਲੱਗਣੀ, ਨੀਂਦ ਆਉਣੀ, ਇਸ ਮੁਹਾਵਰੇ ਲਈ ਸਹੀ ਵਾਕ ਕਿਹੜਾ ਹੈ? ਹਾਂਜੀ, ਠੰਡੀ ਹਵਾ ਚੱਲਣ ਕਰਕੇ ਮੰਜੇ 'ਤੇ ਪੈਂਦਿਆਂ ਹੀ ਮੈਨੂੰ ਨੀਂਦ ਆ ਗਈ। ਠੰਡੀ ਹਵਾ ਚੱਲਣ ਕਰਕੇ ਮੰਜਿਆਂ 'ਤੇ ਪੈਂਦੇ ਹੀ ਮੇਰੀ ਅੱਖ ਲੱਗ ਗਈ। ਮੱਛਰ ਪੈਣ ਕਾਰਨ ਮੇਰੀ ਅੱਖ ਦਰਦ ਕਰਨ ਲੱਗ ਪਈ। ਹਾਂਜੀ, ਤਾਂ ਇਹਦੇ ਲਈ ਆੜਾ ਆਪਸ਼ਨ ਸਹੀ ਹੈ। ਅਤੇ ਮੁਹਾਵਰੇ ਦੇ ਵਿੱਚ ਆਪਾਂ ਇਵੇਂ ਹੁੰਦਾ ਨਾ, ਜੋ ਸਾਨੂੰ ਫਸਟ 'ਤੇ ਦਿੱਤਾ ਗਿਆ ਹੈਗਾ ਅਸੀਂ ਉਸ ਨੂੰ ਹੀ ਇਸ ਦੇ ਵਿੱਚ ਯੂਜ਼ ਕਰਦੇ ਹੈਗੇ, ਨਾ ਕਿ ਉਸ ਦੇ ਮਤਲਬ ਨੂੰ। ਤਾਂ ਇਹਦੇ ਲਈ ਆੜਾ ਆਪਸ਼ਨ ਬਿਲਕੁਲ ਸਹੀ ਹੈ। ਪ੍ਰਸ਼ਨ ਨੰਬਰ ਅਠਾਰਾਂ, ਸੰਗ ਸ਼ਬਦ ਦੇ ਅਰਥਾਂ ਨੂੰ ਦਰਸਾਉਂਦਾ ਕਿਹੜਾ ਵਾਕ ਜਾਂ ਵਿਕਲਪ ਸਹੀ ਹੈ? ਸ਼ਰਮ, ਜਮਾਤ ਵਿੱਚ ਨਵਾਂ ਆਇਆ ਬੱਚਾ ਸੰਗ ਮਹਿਸੂਸ ਕਰ ਰਿਹਾ ਹੈ। ਸਾਥ, ਬੁਰੇ ਆਦਮੀਆਂ ਦਾ ਸੰਗ ਨਹੀਂ ਕਰਨਾ ਚਾਹੀਦਾ। ਗਲਾ ਗਲਾ ਜ਼ਿਆਦਾ ਸਮਾਂ ਬੋਲਣ ਕਰਕੇ ਮੇਰਾ ਸੰਗ ਦਰਦ ਕਰ ਰਿਹਾ ਹੈ। ਹਾਂਜੀ, ਇਹਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਹੈਗੀ? ਇਹਦੇ ਵਿੱਚੋਂ ਸੱਸਾ ਆਪਸ਼ਨ ਸਹੀ ਹੈ। ਇਹਦੇ ਵਿੱਚੋਂ ਜਿਹੜਾ ਊੜਾ ਤੇ ਆ ਊੜਾ ਅਤੇ ਆੜਾ ਸਹੀ ਹੈਗੇ ਦੋਨੋਂ, ਠੀਕ ਹੈ, ਬਟ ਜਿਹੜਾ ਈੜੀ ਹੈਗਾ ਉਹ ਗਲਤ ਹੈ।
ਪ੍ਰਸ਼ਨ ਨੰਬਰ ਉੱਨੀ, ਵਿਦੇਸ਼ ਵਿੱਚ ਰਹਿੰਦੇ ਰਿਸ਼ਤੇਦਾਰਾਂ ਨੂੰ ਪਿੰਡ ਵਿੱਚ ਆਈਆਂ ਕਿਹੜੀਆਂ ਤਬਦੀਲੀਆਂ ਬਾਰੇ ਦੱਸੋਗੇ? ਪਿੰਡ ਵਿੱਚ ਸਿਹਤ ਅਤੇ ਸਿੱਖਿਆ ਸਹੂਲਤਾਂ ਬਾਰੇ, ਪਿੰਡ ਵਿੱਚ ਗਲੀਆਂ, ਨਾਲੀਆਂ ਅਤੇ ਕੁਦਰਤੀ ਸਾਧਨਾਂ ਦੀ ਸ਼ੁੱਧਤਾ ਅਤੇ ਸੰਭਾਲ ਬਾਰੇ, ਖੇਤੀ ਵਿੱਚ ਵਰਤੀ ਜਾਂਦੀ ਮਸ਼ ਨਵੀਂ ਮਸ਼ੀਨਰੀ ਅਤੇ ਨਵੀਆਂ ਤਕਨੀਕਾਂ ਬਾਰੇ, ਜਾਂ ਉਪਰੋਕਤ ਸਾਰੇ। ਹਾਂਜੀ, ਇਹਦੇ ਵਿੱਚ ਸੱਸਾ ਆਪਸ਼ਨ ਸਹੀ ਹੈ, ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਵੀਹ, ਹਰਦੇਵ ਬਾਜਵਾ ਦੇ ਚਰਿੱਤਰ ਦੀ ਵਿਸ਼ੇਸ਼ਤਾ ਕਿਹੜੀ ਹੈ? ਘਟੀਆ ਚਾਲ ਚੱਲਣ ਵਾਲਾ, ਝੂਠ ਦਾ ਸਹਾਰਾ ਲੈਣ ਵਾਲਾ, ਆਪਣੀ ਮਨਮਰਜ਼ੀ ਕਰਨ ਵਾਲਾ, ਉਪਰੋਕਤ ਸਾਰੇ। ਹਾਂਜੀ, ਤਾਂ ਇਹਦੇ ਲਈ ਉਪਰੋਕਤ ਸਾਰੇ, ਸੱਸਾ ਜਿਹੜੀ ਆਪਸ਼ਨ ਹੈਗੀ ਉਹ ਸਹੀ ਹੈ। ਠੀਕ ਹੈ, ਇਸ ਤਰੀਕੇ ਨਾਲ ਅਸੀਂ ਜਿਹੜੇ ਤੁਹਾਡੇ ਪੰਜਾਬੀ ਦੇ PAS TEST ਦੇ ਵੀਹ ਪ੍ਰਸ਼ਨ ਹੱਲ ਕੀਤੇ ਹੈ ਅਤੇ ਮੈਨੂੰ ਉਮੀਦ ਹੈ ਵੀ ਤੁਹਾਡੇ ਜ਼ਿਆਦਾਤਰ ਜਿਹੜੇ ਪ੍ਰਸ਼ਨ ਹੈਗੇ ਉਹ ਸਹੀ ਹੋਣੇ। ਠੀਕ ਹੈ, ਇਸ ਤੋਂ ਬਾਅਦ ਜਿਹੜਾ ਤੁਹਾਡਾ ਨੈਕਸਟ ਪੇਪਰ ਹੈ, ਤੁਸੀਂ ਉਸ ਦੀ ਵਧੀਆ ਢੰਗ ਨਾਲ ਤਿਆਰੀ ਕਰੋ ਤਾਂ ਜਿਹੜੇ ਤੁਹਾਡੇ ਚੰਗੇ ਨੰਬਰ ਉਹ ਆ ਸਕਣ। ਠੀਕ ਹੈ ਜੀ, ਓਕੇ ਜੀ, ਧੰਨਵਾਦ।